ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਨਾਲ ਸਾਬਕਾ ਐਮਪੀ ਜਗਮੀਤ ਸਿੰਘ ਬਰਾੜ ਦੀ ਮੁਲਾਕਾਤ ਹੋਈ। ਮੁਲਾਕਾਤ ਤੋਂ ਬਾਅਦ ਜਗਮੀਤ ਬਰਾੜ ਦੇ ਵੱਲੋਂ ਕਿਸਾਨਾਂ ਨੂੰ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਆ। ਕੇਂਦਰ ਸਰਕਾਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਹੋ ਚੁੱਕੀ ਹੈ। ਤਾਂ ਜਗਮੀਤ ਬਰਾੜ ਜਿਹੜੇ ਨੇ, ਸਾਬਕਾ ਐਮਪੀ ਨੇ, ਉਹਨਾਂ ਦੇ ਵੱਲੋਂ ਪੂਰੀ ਖੁਸ਼ੀ ਦੀ ਖਬਰ ਸੁਣਾਈ ਹੈ। ਤੁਹਾਨੂੰ ਉਹਨਾਂ ਦੇ ਮੂੰਹੋਂ ਹੀ ਇਹ ਗੱਲਬਾਤ ਸੁਣਾ ਦਿੰਦੇ ਹਾਂ।
ਭਵਨ ਚੋਂ ਮਾਨਯੋਗ ਹਿੰਦੁਸਤਾਨ ਦੇ ਐਗਰੀਕਲਚਰ ਵੈਲਫੇਅਰ ਮਿਨਿਸਟਰ ਸ਼੍ਰੀਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, MS Swaminathan report, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ MSP guarantee ਹੋ ਸਕਦੀ ਹੈ 24 ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ। ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ, ਬਰਾੜ ਸਾਹਿਬ, ਹਮੇਸ਼ਾ ਓਪਨ ਹੈ ਪ੍ਰਾਈਮ ਮਿਨਿਸਟਰ ਸਾਹਿਬ ਦੇ, ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ ਜਦੋਂ ਵੀ ਸਾਡੇ ਨਾਲ ਚਾਹੋ ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ ਉਹਨਾਂ ਨੇ ਰਾਜ ਸਭਾ ਵਿੱਚ ਕਮਿਟਮੈਂਟ ਕਰ ਲਈ ਹੈ MS Swaminathan report ਨੂੰ ਇਨ ਬਿਨ 7 ਵੋਲਿਊਮਸ ਨੂੰ ਲਾਗੂ ਕਰਨ ਦੀ ਔਰ ਨਾਲ ਦੀ ਨਾਲ MSP ਦੇਣ ਦੀ ਔਰ MSP ਦਾ ਜੋ ਪ੍ਰੋਡਿਊਸ ਦੇ ਉੱਤੇ 50% ਪ੍ਰੋਫਿਟ ਹੈ, ਉਹਦੀ ਵੀ ਗੱਲ ਉਹਨਾਂ ਨੇ ਕਹੀ ਹੈ। ਬਹੁਤ ਬਹੁਤ ਧੰਨਵਾਦ। ਭਵਨ ਚੋਂ ਮਾਨਯੋਗ ਹਿੰਦੁਸਤਾਨ ਦੇ ਐਗਰੀਕਲਚਰ ਵੈਲਫੇਅਰ ਮਿਨਿਸਟਰ ਸ਼੍ਰੀਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, MS Swaminathan report, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ MSP guarantee ਹੋ ਸਕਦੀ ਹੈ 24 ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ। ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ ਬਰਾੜ ਸਾਹਿਬ ਹਮੇਸ਼ਾ ਓਪਨ ਹੈ ਪ੍ਰਾਈਮ ਮਿਨਿਸਟਰ ਸਾਹਿਬ ਦੇ, ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ ਜਦੋਂ ਵੀ ਸਾਡੇ ਨਾਲ ਚਾਹੋ ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ ਉਹਨਾਂ ਨੇ ਰਾਜ ਸਭਾ ਵਿੱਚ ਕਮਿਟਮੈਂਟ ਕਰ ਲਈ ਹੈ MS Swaminathan report ਨੂੰ ਇਨ ਬਿਨ 7 ਵੋਲਿਊਮਸ ਨੂੰ ਲਾਗੂ ਕਰਨ ਦੀ ਔਰ ਨਾਲ ਦੀ ਨਾਲ MSP ਦੇਣ ਦੀ ਔਰ MSP ਦਾ ਜੋ ਪ੍ਰੋਡਿਊਸ ਦੇ ਉੱਤੇ 50% ਪ੍ਰੋਫਿਟ ਹੈ, ਉਹਦੀ ਵੀ ਗੱਲ ਉਹਨਾਂ ਨੇ ਕਹੀ ਹੈ। ਬਹੁਤ ਬਹੁਤ ਧੰਨਵਾਦ।
ਤਾਂ ਤੁਸੀਂ ਸੁਣਿਆ, ਸਾਬਕਾ ਐਮਪੀ ਜਗਮੀਤ ਸਿੰਘ ਬਰਾੜ ਦੇ ਵੱਲੋਂ ਖੇਤੀਬਾੜੀ ਮੰਤਰੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੇ ਨਾਲ ਮੁਲਾਕਾਤ ਕੀਤੀ। ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਦੇ ਉੱਤੇ ਖਨੌਰੀ ਬਾਰਡਰ ਤੇ ਬੈਠੇ ਨੇ 21 ਦਿਨਾਂ ਤੋਂ, ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਇਸ ਨੂੰ ਲੈ ਕੇ ਵੀ ਚਿੰਤਾ ਜ਼ਾਹਰ ਕੀਤੀ। ਤੇ ਨਾਲ ਹੀ ਹੁਣ ਸ਼ਿਵਰਾਜ ਚੌਹਾਨ ਦੇ ਅੱਗੇ ਇਹ ਕਿਸਾਨੀ ਮੰਗਾਂ ਰੱਖੀਆਂ ਤਾਂ ਉਹਨਾਂ ਦੇ ਵੱਲੋਂ ਵੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਗੱਲ ਆਖ ਦਿੱਤੀ ਆ। ਤਾਂ ਹੁਣ ਜਲਦ ਹੀ ਕਿਸਾਨਾਂ ਦੇ ਨਾਲ ਮੀਟਿੰਗ ਹੋਵੇਗੀ। ਮੀਟਿੰਗ ਤੋਂ ਬਾਅਦ ਸਹਿਮਤੀ ਕਿਹੜੀ-ਕਿਹੜੀ ਮੰਗ ਦੇ ਉੱਤੇ ਬਣਦੀ ਆ, ਸਭ ਤੋਂ ਅਹਿਮ ਹੋ ਜਾਂਦਾ ਕਿ ਕਿਸਾਨਾਂ ਨੂੰ MSP ਦਾ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਵੇਗਾ, C2+50 ਦਿੱਤਾ ਜਾਵੇਗਾ ਜਾਂ ਫਿਰ ਕਿਸਾਨਾਂ ਨੂੰ ਕੁਝ ਹੋਰ ਕਹਿ ਦਿੱਤਾ ਜਾਵੇਗਾ ਮੀਟਿੰਗ ਦੇ ਵਿੱਚ। ਅਹਿਮ ਗੱਲ ਰਹਿਣ ਵਾਲੀ ਆ, ਕਿਸਾਨ ਹੁਣ ਕਦੋਂ ਤੱਕ ਇੰਤਜ਼ਾਰ ਕਰ ਰਹੇ ਨੇ, ਕਦੋਂ ਤੱਕ ਕਿਸਾਨਾਂ